ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਪਾਰਟੀ ਵੀਅਰ ਮਿੱਠੇ ਮਿੱਠੇ ਰੰਗਾਂ ਦੇ ਧਾਗੇ ਦੀ ਕਢਾਈ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਤੁਹਾਨੂੰ ਕਾਟਨ ਦੇ ਮੈਚਿੰਗ ਸੂਟ ਮਿਲਣਗੇ, ਬਾਟਮ ਵਰਕ ਵਾਲੇ ਹੋਣਗੇ। ਇਹ ਵਾਲੇ ਤੁਹਾਨੂੰ ਐਸਕੇ ਬ੍ਰਾਂਡ ਦਾ ਸਟੱਫ ਮਿਲੇਗਾ ਕਾਟਨ ਦੇ, ਸ਼ਰਟ ਦੇ ਉੱਪਰ ਜਿਹੜਾ ਹੈਗਾ ਪਲੱਸ ਬਾਟਮ ਦੇ ਉੱਪਰ ਥ੍ਰੈਡ ਵਰਕ ਹੋਏਗਾ। ਇਹ ਵਾਲਾ ਤੁਹਾਨੂੰ ਕਾਟਨ ਦਾ ਆਲ ਓਵਰ ਸੂਟ ਮਿਲੇਗਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਬਾਟਮ ਵਰਕ ਵਾਲੇ ਪੀਸ ਰਹਿਣ ਵਾਲੇ ਹੈਗੇ, ਵਿਦ ਤੁਹਾਨੂੰ ਮੈਚਿੰਗ ਦੁਪੱਟਾ ਮਿਲੇਗਾ। ਇਹ ਵਾਲੇ ਤੁਹਾਨੂੰ ਬਰਬਰੀ ਦਾ ਸਟੱਫ ਮਿਲੇਗਾ ਜਿਸ ਦੇ ਉੱਪਰ ਥ੍ਰੈਡ ਵਰਕ ਰਹਿਣ ਵਾਲਾ ਹੈਗਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨਰ ਪੀਸ ਹੋਣਗੇ, ਕਾਟਨ ਦੇ ਰਹਿਣ ਵਾਲੇ ਹੈਗੇ ਆ। ਇਹ ਵਾਲੇ ਤੇ ਜਿਹੜੇ ਤੁਹਾਨੂੰ ਸੂਟ ਮਿਲਣਗੇ ਵੀ ਕਾਟਨ ਦੇ ਹੋਣਗੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਤੇ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਔਰ ਇਹ ਵਾਲੇ ਵੀ ਤੁਹਾਨੂੰ ਕੰਟਰਾਸਟ ਦੁਪੱਟਿਆਂ ਦੇ ਨਾਲ ਜਿਹੜੇ ਹੈਗੇ ਆ ਕਾਟਨ ਦੇ ਡਿਜ਼ਾਈਨਰ ਜਿਹੇ ਪੀਸ ਮਿਲ ਜਾਣਗੇ। ਇਹ ਵਾਲੇ ਵੀ ਥ੍ਰੈਡ ਵਰਕ ਦੇ ਪੀਸ ਹੋਣਗੇ ਵਿਦ ਦੁਪੱਟਾ, ਦੁਪੱਟਿਆਂ ਦੇ ਉੱਪਰ ਵੀ ਜਿਹੜਾ ਤੁਹਾਨੂੰ ਹੈਗਾ ਵਰਕ ਮਿਲੇਗਾ। ਇਹ ਵਾਲੇ ਐਸਕੇ ਬ੍ਰਾਂਡ ਦਾ ਜਿਹੜਾ ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਹੈਗੇ ਆ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ ਵੀ ਕਾਟਨ ਦੇ ਹੋਣਗੇ, ਨਾਲ ਤੁਹਾਨੂੰ ਚਿਕਨ ਪਲਾਜ਼ੋ ਮਿਲੇਗਾ ਔਰ ਤੇ ਨਾਲ ਤੁਹਾਨੂੰ ਜਿਹੜੀ ਸ਼ਰਟ ਹੋਏਗੀ ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈਗੀ ਤੇ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਅਠਾਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਤੁਹਾਨੂੰ ਮੈਚਿੰਗ ਸੂਟ ਮਿਲਣਗੇ, ਥ੍ਰੈਡ ਵਰਕ ਦੇ ਪੀਸ ਹੋਣਗੇ, ਨਾਲ ਤੁਹਾਨੂੰ ਟਾਈ ਡਾਈ ਦੇ ਦੁਪੱਟੇ ਮਿਲ ਜਾਣਗੇ। ਇਹ ਵਾਲੇ ਪਾਰਟੀ ਵੇਅਰ ਸੂਟ ਰਹਿਣ ਵਾਲੇ ਹੈਗੇ ਆ। ਚਨੌਨ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ, ਮੈਚਿੰਗ ਸੂਟ ਹੋਣਗੇ। ਇਹ ਵਾਲੇ ਜਿਹੜੇ ਹੋਣਗੇ ਇਹ ਵੀ ਚਨੌਨ ਦੇ ਤੁਹਾਨੂੰ ਫੁੱਲੀ ਐਮਬਰਾਇਡਰ ਜਿਹੜੇ ਸੂਟ ਮਿਲ ਜਾਣਗੇ। ਇਹ ਵਾਲੇ ਤੁਹਾਨੂੰ ਕਰੇਪ ਦੀ ਫੁੱਲੀ ਐਮਬਰਾਇਡਰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ। ਦੋਵਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਦੀ ਹੋਏਗੀ ਤੇ ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਹੈਗਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ